ਨਮਸਕਾਰ ਜੀ, ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। ਅੱਜ ਫੇਰ ਇੱਕ ਤੁਹਾਡੇ ਨਾਲ ਬੜੀ ਛੋਟੀ ਜੀ ਵੀਡੀਓ ਸਾਂਝੀ ਕਰਨ ਲੱਗਿਆ ਕਿ ਕਹਿੰਦੇ ਨੇ ਵੀ
ਕਿੰਨਾ ਟਾਈਮ ਲੱਗੂਗਾ ਆਪਣੇ ਗੱਡੀ ਤੇ? ਅੱਧਾ ਘੰਟਾ ਲੱਗੇਗਾ।
ਤੁਸੀਂ ਸਿਰਫ ਆਪਣੇ ਕੰਮ ਤੇ ਧਿਆਨ ਦਿਓ, ਦੂਸਰਿਆਂ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਬੰਦ ਕਰੋ। ਜੇਕਰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਸੌਖੇ ਰਹਿਣਾ, ਤੁਸੀਂ ਆਪਣੀ ਜ਼ਿੰਦਗੀ ਨੂੰ ਸੌਖੀ ਜਿਉਣਾ ਚਾਹੁੰਦੇ ਹੋ, ਤਾਂ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਬੰਦ ਕਰ ਦਿਓ, ਲੋਕਾਂ ਦੇ ਕੰਮਾਂ ਦੇ ਵਿੱਚ ਧਿਆਨ ਦੇਣਾ ਛੱਡ ਦਿਓ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਜਿਉ ਸਕਦੇ ਹੋ ਤੇ ਆਰਾਮਦਾਇਕ ਜ਼ਿੰਦਗੀ ਤੁਹਾਡੀ ਤਾਂ ਹੀ ਹੋ ਸਕਦੀ ਹੈ।
ਹੂੰ। ਹੂੰ।
ਅੱਜ ਅਸੀਂ ਇੱਕ ਛੋਟੀ ਜਿਹੀ ਗੱਲਬਾਤ ਦੇ ਨਾਲ ਹੀ ਅਸੀਂ ਅੱਜ ਆਪਣੀ ਵੀਡੀਓ ਨੂੰ ਬੜੀ ਲੰਬੀ ਨਹੀਂ ਲੈ ਕੇ ਜਾਣਾ, ਬੜੀ ਛੋਟੀ ਰੱਖਣੀ ਹੈ ਵੀਡੀਓ। ਅੱਜ ਅਸੀਂ ਆਪਣੀਆਂ ਕਹਿੰਦੇ ਲੱਤਾਂ ਦੀ ਵਰਤੋਂ ਆਪਣੇ ਅੱਗੇ ਵਧਣ ਲਈ ਕਰੋ। ਕਹਿੰਦੇ ਵੀ ਜਿਹੜੀਆਂ ਤੁਹਾਨੂੰ ਪ੍ਰਮਾਤਮਾ ਨੇ ਲੱਤਾਂ ਦਿੱਤੀਆਂ ਨੇ ਨਾ, ਉਹਨਾਂ ਦੀ ਵਰਤੋਂ ਤੁਸੀਂ ਅੱਗੇ ਵਧਣ ਲਈ ਕਰੋ, ਦੂਜਿਆਂ ਦੇ ਮਾਮਲੇ 'ਚ ਅੜਾਉਣ ਲਈ ਨਹੀਂ ਹੁੰਦੀਆਂ ਇਹ ਲੱਤਾਂ। ਕਿ ਤੁਸੀਂ ਹਰੇਕ ਦੇ ਕੰਮ ਦੇ ਵਿੱਚ ਹੀ ਤੁਸੀਂ ਲੱਤ ਫਸਾ ਲੈਂਦੇ ਹੋ ਬਿਨਾਂ ਮਤਲਬ ਤੋਂ, ਤੁਰੇ ਜਾਂਦੇ ਤੁਸੀਂ ਐਵੇਂ ਹੀ ਕੋਈ ਪੰਗਾ ਖੜਾ ਕਰ ਲੈਂਦੇ ਹੋ, ਪਰਿਵਾਰ ਦੇ ਵਿੱਚ ਵੀ ਬੈਠੇ ਬੈਠੇ ਤੁਸੀਂ ਬੋਲ ਪੈਂਦੇ ਹੋ, ਤਾਂ ਕਈ ਵਾਰੀ ਉੱਥੇ ਵੀ ਮਾਮਲਾ ਟੇਢਾ ਹੋ ਜਾਂਦਾ ਗਾ।
ਬੰਦਾ ਤਾਂ ਹੁਣ ਆਈ ਜਾਂਦਾ ਯਾਰ। ਆਪਾਂ ਤਾਂ ਡੰਗਰੇ ਮਾਰ ਤੂੰ ਤਾਂ ਲੈ ਕੇ ਜਾਂਦੇ।
ਸੋ ਆਪਣੀਆਂ ਜਿਹੜੀਆਂ ਤੁਹਾਨੂੰ ਪਰਮਾਤਮਾ ਨੇ ਲੱਤਾਂ ਦਿੱਤੀਆਂ ਨੇ, ਇਹਨਾਂ ਨੂੰ ਅੱਗੇ ਵਧਣ ਲਈ ਇਹਨਾਂ ਦਾ ਸਹਾਰਾ ਲਓ, ਤੁਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਓ, ਇਹਨਾਂ ਤੇ ਤੁਸੀਂ ਅੱਗੇ ਵਧਣਾ ਗਾ, ਨਾ ਕਿ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਲੱਤਾਂ ਅੜਾਉਣੀਆਂ ਨੇ।
ਬਾ ਉਹ
ਕਹਿਣ ਦਾ ਭਾਵ ਇੱਥੇ ਇਹੀ ਹੈ ਸਾਡਾ ਛੋਟਾ ਜਿਹਾ ਕਿ ਤੁਸੀਂ ਹਰੇਕ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਬੰਦ ਕਰੋ
ਘੰਟਾ ਤਾਂ ਜ਼ਿਆਦਾ ਲੱਗ ਹਾਂ।
ਤੇ ਆਪਣੀਆਂ ਲੱਤਾਂ ਦੀ ਜਿਹੜੀ ਵਰਤੋਂ ਆ ਅੱਗੇ ਵਧਣ ਲਈ ਕਰੋ।
ਤੂੰ ਐਂ ਕਰੇਗਾ, ਮੈਨੂੰ ਮੋਟਰਸਾਈਕਲ ਲੈ ਕੇ ਆਪਣੇ ਘਰੇ ਚੱਲ ਇੱਧਰ ਬਾਦੀ ਚ।
ਬਗੈਰ ਮਤਲਬ ਦੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਕੂਨ ਨਾਲ ਰਹਿਣਾ ਚਾਹੁੰਦੇ ਹੋ, ਵਧੀਆ ਰਹਿਣਾ ਚਾਹੁੰਦੇ ਹੋ, ਸਕੂਨ ਭਰੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਆਪਣੇ ਪਰਿਵਾਰ ਨੂੰ ਸੌਖਾ ਰੱਖਣਾ ਚਾਹੁੰਦੇ ਹੋ, ਆਪ ਸੌਖੇ ਰਹਿਣੇ ਚਾਹੁੰਦੇ ਹੋ, ਤਾਂ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਲੱਤਾਂ ਫਸਾਉਣੀਆਂ ਬੰਦ ਕਰੋ, ਲੋਕਾਂ ਨੂੰ ਸਲਾਹਾਂ ਦੇਣੀਆਂ ਬੰਦ ਕਰੋ।
ਮੋਟਰਸਾਈਕਲ ਬਿਜਲੀ ਦੇ ਕੱਪੜੇ ਉਹ ਬੋਰੀ। ਉਹਦੀ ਮੰਮੀ ਇੱਥੇ ਹੈ, ਭੂਆ ਦੀਆਂ ਦੋਨੇ ਬੋਰੀਆਂ ਉਹਦੇ ਜਵਾਕ ਇੱਥੇ ਹੈ। ਉਹ ਮੈਨੂੰ ਕਾਲ ਕਰਕੇ ਉਹ ਰੋਈ ਜਾਂਦਾ, ਉਹ ਫੋਨ ਕਰਕੇ ਕਹਿੰਦਾ ਉਹ ਕਹਿੰਦਾ ਕਹਿੰਦਾ ਚੱਲ ਮੈਨੂੰ ਤਾਂ ਆਪ ਲੈ ਕੇ ਇਹਨਾਂ ਕਹਿੰਦਾ।
ਹਰੇਕ ਬੰਦੇ ਨੂੰ ਤੁਸੀਂ ਸਲਾਹ ਨਾ ਦਿਓ। ਜਿਵੇਂ ਕਹਿੰਦੇ ਨੇ ਕਿ ਨੇਕ ਸਲਾਹ ਸਭ ਤੋਂ ਵੱਡਾ ਗੁਨਾਹ ਕਈ ਵਾਰੀ ਸਾਬਤ ਹੋ ਜਾਂਦੀ ਹੈ ਜ਼ਿੰਦਗੀ ਦੇ ਵਿੱਚ।
ਉਹ ਆਖਰ ਨਾਲੇ ਚੱਲ ਗੇੜਾ ਮਾਰਿਆ ਆਵਾਂਗੇ, ਦੇਖ ਆਵਾਂਗੇ, ਕੀ ਕੀ ਆਉਂਦਾ
ਸੋ ਬਗੈਰ ਮਤਲਬ ਦੇ ਕਿਸੇ ਦੇ ਕੰਮਾਂ ਦੇ ਵਿੱਚ ਤੁਸੀਂ ਲੱਤਾਂ ਨਾ ਫਸਾਇਆ ਕਰੋ, ਬਿਨਾਂ ਮੰਗਿਆ ਕਿਸੇ ਨੂੰ ਸਲਾਹ ਨਾ ਦਿਆ ਕਰੋ।
ਬਾਕੀ ਨਾਲੇ ਕੋਈ ਜਵਾਕ ਨੂੰ ਲੈ ਆਵਾਂਗੇ।
ਇਹਦੇ ਨਾਲ ਜਿੱਥੇ ਤੁਹਾਡੀ ਐਨਰਜੀ ਵੇਸਟ ਹੁੰਦੀ ਆ, ਉੱਥੇ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਗਾ।
ਪੰਜ ਵਜੇ ਤੱਕ ਪੰਜ ਕੁ ਵਜੇ ਵਗ ਜਾਵਾਂਗੇ। ਪੰਜ ਤੋਂ ਲੇਟ ਨਾ ਕਰੇ। ਠੀਕ।
ਉੱਥੇ ਤੁਹਾਡੀ ਜਿੱਥੇ ਤੁਹਾਡੀ ਇਹਨਾਂ ਚੀਜ਼ਾਂ ਦੇ ਨਾਲ ਤੁਹਾਡੀ ਇੱਜ਼ਤ ਨੂੰ ਢਾਹ ਲੱਗਦੀ ਹੈ, ਤੁਹਾਡੀ ਕਦਰ ਨੂੰ ਢਾਹ ਲੱਗਦੀ ਹੈਗੀ, ਉੱਥੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ।
ਸੋ ਸਾਡੀ ਅੱਜ ਦੀ ਵੀਡੀਓ ਨੂੰ ਅਸੀਂ ਬਾਹਲਾ ਲੰਬਾ ਨਹੀਂ ਕਰਨਾ ਹੈਗਾ। ਸਾਡੀ ਬੜੀ ਛੋਟੀ ਜਿਹੀ ਅੱਜ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ ਹੈਗੀ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈਗੀ ਹੈਗੀ ਕਿ ਅੱਜ ਦੀ ਸਾਡੀ ਵੀਡੀਓ ਬਹੁਤ ਲੰਬੀ ਨਹੀਂ ਕਰਨੀ ਹੈਗੀ। ਅੱਜ ਦੀ ਸਿਰਫ ਵੀਡੀਓ ਤਾਂ ਤੁਹਾਨੂੰ ਇਹੀ ਦੱਸਣ ਵਾਸਤੇ ਹੈ ਕਿ ਬਗੈਰ ਮਤਲਬ ਦੇ ਤੁਸੀਂ ਲੋਕਾਂ ਦੇ ਕੰਮਾਂ ਵਿੱਚ ਟੰਗਾ ਨਾ ਫਸਾਇਆ ਕਰੋ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹਨਾਂ ਦੂਜੇ ਬਗੈਰ ਮਤਲਬ ਦੇ ਦਿੱਤੀਆਂ ਹੋਈਆਂ ਸਲਾਹਾਂ ਸਾਡੇ ਵਾਸਤੇ ਕਈ ਵਾਰੀ ਜੀ ਦਾ ਜੰਜਾਲ ਬਣ ਜਾਂਦੀਆਂ ਨੇ। ਛੋਟੀ ਜਿਹੀ ਸਾਡੀ ਬੋਲੀ ਹੋਈ ਗੱਲ ਕਈ ਵਾਰ ਵੱਡਾ ਮਸਲਾ ਬਣ ਜਾਂਦੀ ਹੈਗੀ। ਸੰਕੋਚ ਕਰਿਆ ਕਰੋ ਜਿੰਨਾ ਤੁਸੀਂ ਜਿੱਥੇ ਵੀ ਕਿਤੇ ਤੁਸੀਂ ਬੈਠੇ ਹੋ, ਘੱਟ ਤੋਂ ਘੱਟ ਬੋਲੋ, ਘੱਟ ਤੋਂ ਘੱਟ ਕਿਸੇ ਦੇ ਕੰਮ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰੋ। ਬਗੈਰ ਮੰਗਿਆਂ ਕਿਸੇ ਦੇ ਨਾਲ ਤੁਹਾਨੂੰ ਸਲਾਹ ਨਹੀਂ ਦੇਣੀ ਚਾਹੀਦੀ। ਜਦੋਂ ਤੱਕ ਕੋਈ ਤੁਹਾਨੂੰ ਆਪਣੇ ਕੰਮ ਦੇ ਵਿੱਚ ਆਉਣ ਲਈ ਨਹੀਂ ਕਹਿੰਦਾ, ਤੁਹਾਡੀ ਕੋਈ ਸਲਾਹ ਨਹੀਂ ਮੰਗਦਾ, ਤਾਂ ਤੁਸੀਂ ਬਗੈਰ ਮਤਲਬ ਦੇ ਕਿਸੇ ਨੂੰ ਸਲਾਹ ਬਿਲਕੁਲ ਵੀ ਨਾ ਦਿਓ। ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਧਿਆਨ ਰੱਖੋ, ਕਦੇ ਵੀ ਕਿਸੇ ਦੇ ਕੰਮ ਦੇ ਵਿੱਚ ਬਗੈਰ ਮਤਲਬ ਤੋਂ ਦਖਲਅੰਦਾਜ਼ੀ ਤੁਸੀਂ ਨਾ ਕਰੋ। ਸੋ ਆਪਣੀਆਂ ਜਿਹੜੀਆਂ ਲੱਤਾਂ ਨੇ ਇਹ ਅੱਗੇ ਵਧਣ ਲਈ ਵਰਤੋ, ਨਾ ਅੱਗੇ ਲੋਕਾਂ ਦੇ ਕੰਮ ਦੇ ਵਿੱਚ ਫਸਾਉਣ ਲਈ। ਬਗੈਰ ਮਤਲਬ ਦੇ ਅਸੀਂ ਕਈ ਵਾਰ ਅਸੀਂ ਘਰੇ ਬੈਠੇ, ਆਫਿਸ ਬੈਠੇ, ਕਿਸੇ ਕਲੀਗ ਕੋਲ ਬੈਠੇ, ਕਿਸੇ ਮੁੱਦੇ ਨੂੰ ਲੈ ਕੇ ਅਸੀਂ ਇਹੋ ਜਿਹੀ ਜਿੱਦ ਬਹਿਸ ਬਣਾ ਲੈਂਦੇ ਹਾਂ ਕਿ ਉਹ ਮਸਲਾ ਫਿਰ ਬਹੁਤ ਦੂਰ ਚਲਿਆ ਜਾਂਦਾ ਗਾ। ਸੋ ਸਾਨੂੰ ਆਪਣਿਆਂ ਦਿਮਾਗ ਨੂੰ, ਦਿਲ ਨੂੰ ਹਮੇਸ਼ਾ ਸਥਿਰ ਰੱਖਣਾ ਚਾਹੀਦਾ ਗਾ। ਤੁਹਾਨੂੰ ਕਿੰਨਾ ਵੀ ਕਿਸੇ ਫੀਲਡ ਦੇ ਵਿੱਚ ਗਿਆਨ ਹੈ, ਜਿੰਨਾ ਤੁਸੀਂ ਘੱਟ ਬੋਲੋਗੇ ਉਨਾ ਹੀ ਤੁਸੀਂ ਸੌਖੇ ਰਹੋਗੇ, ਉਨੀ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋਊਗੀ। ਸੋ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਮੈਸੇਜ ਇਹੀ ਸੀ ਕਿ ਆਪਣੀਆਂ ਲੱਤਾਂ ਦੀ ਵਰਤੋਂ ਅੱਗੇ ਵਧਣ ਲਈ ਕਰੋ, ਨਾ ਕਿ ਹਰੇਕ ਦੇ ਕੰਮ ਦੇ ਵਿੱਚ ਅਡਾਉਣ ਲਈ ਤੁਸੀਂ ਲੱਤਾਂ ਵਰਤੋ। ਅਡਾਉਣ ਲਈ ਲੱਤਾਂ ਇਹ ਨਹੀਂ ਹੈਗੀਆਂ ਕਿ ਤੁਸੀਂ ਲੱਤ ਦੇ ਅੱਗੇ ਲੱਤ ਕਰਤੀ, ਉਹ ਨਹੀਂ ਹੈਗਾ ਮਤਲਬ। ਕਹਿਣ ਦਾ ਭਾਵ ਸਾਡਾ ਇਹੀ ਹੈ ਕਿ ਜੇ ਤੁਸੀਂ ਬੋਲ ਕੇ ਕਿਤੇ ਕੋਈ ਸਿਚੁਏਸ਼ਨ ਹੀ ਇੱਦਾਂ ਦੀ ਕ੍ਰੀਏਟ ਕਰ ਲੈਂਦੇ ਹੋ ਤਾਂ ਤੁਹਾਨੂੰ ਉਹ ਤੋਂ ਸੰਕੋਚ ਸੰਕੋਚ ਕਰਨ ਦੀ ਬਹੁਤ ਜ਼ਰੂਰਤ ਹੈਗੀ ਆ, ਤਾਂ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹੋ। ਸੋ ਸਾਡੀ ਅੱਜ ਦੀ ਇਹ ਛੋਟੀ ਜਿਹੀ ਇੱਕ ਕੋਸ਼ਿਸ਼, ਸਾਡਾ ਛੋਟਾ ਜਿਹਾ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਕੀਮਤੀ ਸੁਝਾਅ ਸਾਨੂੰ ਜ਼ਰੂਰ ਭੇਜੋ ਤੇ ਤੁਹਾਡੇ ਦੋਸਤ ਹਰਪ੍ਰੀਤ ਨੂੰ ਤੁਹਾਡੇ ਸੁਝਾਵਾਂ ਦੀ ਬੇਸਬਰੀ ਦੇ ਨਾਲ ਉਡੀਕ ਰਹੇਗੀ। ਸੋ ਸਾਡੀ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।